ਸਤਿ ਸ਼੍ਰੀ ਅਕਾਲ ਦੋਸਤੋ, 2025 ਨਿਕਲ ਚੱਲਿਆ, 2 ਦਿਨ ਰਹਿ ਗਏ ਹੈਗੇ ਆ ਨਵੇਂ ਸਾਲ ਚ ਐਂਟਰੀ ਲਈ 2026। ਰੱਬ ਕਰੇ ਕਿ ਸਭ ਲਈ ਵਧੀਆ ਆਵੇ ਤੇ ਸਭ ਖੁਸ਼ੀਆਂ ਮਾਣਨ। ਤੇ ਮੇਰੇ ਕੋਲ ਵੀਡੀਓ ਹੀ ਨਹੀਂ ਬਣ ਸਕੀ, ਸੋਚਦੀ ਰਹੀ ਬਣਾਉਂਗੀ ਬਣਾਉਂਗੀ, ਪਰ ਇੰਨੀ ਲੇਜੀ ਹੁੰਦੀ ਹਾਂ ਰੋਜ਼ ਹੀ। ਪਰ ਮੇਰਾ ਕਈ ਦਿਨਾਂ ਤੋਂ ਮੈਂ ਰੋਜ਼ ਹੀ ਉਹ ਟਿਕਟੋਕ ਵੇਖ ਕੇ, YouTube ਅੱਜ ਕੱਲ੍ਹ ਭਰੇ ਹੋਏ ਆ, ਇਹ ਚੀਜ਼ਾਂ ਵੇਖ ਕੇ ਤੇ ਮੇਰਾ ਇੱਕ ਵਿਚਾਰ ਆਇਆ ਕਿ Manifest ਇੱਕ ਬਕਵਾਸ ਟਰਮ ਹੈਗੀ ਆ, ਇੱਕਦਮ ਬਕਵਾਸ ਹੈਗੀ ਆ। ਲੋਕ, ਤੁਸੀਂ ਸੋਚੋ, ਜਦੋਂ ਤੁਸੀਂ ਇੰਡੀਆ ਰਹਿੰਦੇ ਸੀ ਜਾਂ ਇੱਥੇ ਵੀ ਰਹਿੰਦੇ ਜੇ, ਤੇ ਤੁਸੀਂ ਕੋਈ ਚੰਗੀ ਚੀਜ਼ ਹੁੰਦੀ, ਤੁਸੀਂ ਕੋਈ ਵੀ ਕਿਸੇ ਨੂੰ ਸ਼ੇਅਰ ਨਹੀਂ ਕਰਦੇ, ਕਿਉਂਕਿ ਮੈਂ ਕਿ ਇਹ ਇਨਸਾਨੀ ਫਿਤਰਤ ਹੀ ਆ ਕਿ ਜੇ ਮੇਰੇ ਕੋਲ ਕੁਛ ਚੰਗਾ ਹੈਗਾ ਤੇ ਕਿਸੇ ਨੂੰ ਨਾ ਦੱਸਦਾਂ, ਉਹਨੂੰ ਨਾ ਮਿਲ ਜੇ, ਹਨਾ। ਇਹੋ ਜਿਹੀਆਂ ਭਾਵਨਾਵਾਂ ਹੈਗੀਆਂ ਲੋਕਾਂ ਦੀਆਂ ਕਿ ਲੋਕ ਚੰਗੀ ਚੀਜ਼ ਨਹੀਂ ਦੱਸਣਗੇ। ਤੇ ਤੁਹਾਨੂੰ ਕਿਵੇਂ ਲੱਗਾ ਕਿ Manifest ਜਿਹੜੀ ਦੱਸ ਰਹੇ ਆ, ਉਹ ਚੰਗੀ ਚੀਜ਼ ਦੱਸ ਰਹੇ ਲੋਕਾਂ ਨੂੰ, ਹਨਾ? ਨਹੀਂ, ਸਾਰੀਆਂ ਬਾਬੇ ਜਿਹੜੇ ਬਹੁਤ ਜ਼ਿਆਦਾ ਗਿਣਤੀ, ਮਤਲਬ ਕਿ ਬਾਬਿਆਂ ਦੀ ਗਿਣਤੀ ਵੱਧ ਗਈ, ਮਤਲਬ ਕਿ ਫੋਲੋਅਰ ਵੀ ਓਨੇ ਹੀ ਵੱਧ ਗਏ ਆ ਤੇ ਗਾਂਹ ਉਹਨਾਂ ਦੇ ਤੇ ਝੂਠ ਫਰੇਬ ਇੰਨਾ ਜ਼ਿਆਦਾ ਵੱਧ ਚੁੱਕਾ ਵਾ ਕਿ ਪੁੱਛੋ ਕੋਈ ਨਾ। ਤੇ ਮੈਂ Manifest ਸੋਚਿਆ ਕਿ ਇੱਕ ਨੰਬਰ ਦੀ ਬਕਵਾਸ ਚੀਜ਼ ਆ। ਵੈਸੇ ਵੀ ਰੱਬ ਨੇ ਜਿਵੇਂ ਹੀ ਤੁਹਾਨੂੰ ਦਿੱਤਾ ਹੋਇਆ ਤੇ ਤੁਸੀਂ ਆਪਣੀ ਮਿਹਨਤ ਕਰੋਗੇ ਤਾਂ ਜੋ ਵੀ ਕਰੋਗੇ ਤਾਂ ਉਹ ਤੁਹਾਨੂੰ ਮਿਲਦਾ ਹੀ ਮਿਲਦਾ ਹੈਗਾ। ਸਵੇਰੇ ਉੱਠ ਕੇ ਤੇ ਤੁਸੀਂ ਬਹਿ ਜਾਓ ਤੇ Manifest ਕਰੋ। ਪਿਛਲੇ ਦਿਨਾਂ 'ਚ, 2 ਦਿਨਾਂ 'ਚ ਮੇਰੇ ਵੀਡੀਓ ਬਹੁਤ ਜ਼ਿਆਦਾ ਅੱਗੇ ਨਿਕਲੀਆਂ ਤੇ ਮੈਂ ਇਸ ਟੌਪਿਕ ਤੇ ਮੇਰੇ ਵਿਚਾਰ ਆ, ਜ਼ਰੂਰੀ ਨਹੀਂ ਕਿ ਉਹ ਤੁਹਾਡੇ ਵਿਚਾਰ ਹੋਣ। ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗੀ। ਜਿਹੜੀਆਂ ਟਿਕਟੋਕ ਤੇ ਦੱਸਣੀਆਂ ਸੀ Manifest, ਕੋਈ ਆਪਣੀ ਉਹਦੇ ਵਿੱਚ ਬੈਠੀ ਹੋਈ ਆ ਕਾਰ ਦੇ ਵਿੱਚ ਸੀਟ ਤੇ, ਤੇ ਦੱਸਣ ਡਈ ਆ, ਤੁਸੀਂ ਨਾ ਏਦਾਂ ਕਰੋ, ਜੇ ਤੁਹਾਨੂੰ ਆਹ ਚੀਜ਼ ਚਾਹੀਦੀ ਆ ਤੇ ਤੁਸੀਂ ਉਹਦੇ ਲਈ ਬਸ ਏਦਾਂ ਸੋਚੀ ਜਾਓ ਸਾਰਾ ਦਿਨ। ਤੁਸੀਂ ਕਾਰ ਡਰਾਈਵ ਕਰੋਗੇ, ਤੁਸੀਂ ਐਕਸੀਡੈਂਟ ਕਰ ਲੋਗੇ। ਤੁਸੀਂ ਹੋਰ ਕੰਮ ਕਿੰਨੇ ਕਰਨੇ ਜ਼ਿੰਦਗੀ ਦੇ ਵਿੱਚ, ਰੋਜ਼ ਦੀ ਡੇਲੀ ਲਾਈਫ 'ਚ, ਤੇ ਤੁਸੀਂ ਆਪਣਾ ਹੀ Manifest ਦੇ ਵਿੱਚ ਰਹੋਗੇ ਤੇ ਤੁਸੀਂ ਕਿਸੇ ਦੂਸਰੇ ਇਨਸਾਨ ਨੂੰ ਕਦੋਂ ਸੁਣੋਗੇ? ਕਿਸੇ ਦੂਸਰੇ ਇਨਸਾਨ ਦੇ ਵਿੱਚ ਅੱਖਾਂ 'ਚ ਅੱਖਾਂ ਪਾ ਕੇ ਕਦੋਂ ਵੇਖੋਗੇ? ਕਿਉਂਕਿ ਤੁਹਾਨੂੰ ਤੇ ਆਪਣੀ ਅੱਗ ਲੱਗੀ ਹੋਈ ਹੈ ਕਿ ਮੈਂ Manifest ਕਰਾਂ। Manifest ਕੀ ਕਰਨਾ? ਓਕੇ, ਮੇਰੇ ਕੋਲ ਘਰ ਆ ਜੇ, ਮੇਰੇ ਕੋਲ ਕਾਰ ਆ ਜੇ, ਮੇਰੇ ਕੋਲ ਜਹਾਜ਼ ਆ ਜੇ। ਉਹ ਚੀਜ਼ਾਂ ਤੇ ਤੁਹਾਡੀ ਹਿੰਮਤ ਦੇ ਨਾਲ ਤੁਰੇ ਜਾਓਗੇ ਤੇ ਤੁਹਾਨੂੰ ਮਿਲ ਜਾਣਾ। ਹੁਣ Manifest ਜਿਹੜਾ ਭੱਠੇ ਤੇ ਇੱਕ ਕੁੜੀ, ਸੋਹਣੀ ਜਵਾਨ ਕੁੜੀ, ਉਹਨੂੰ ਦੱਸਦੇ ਬਾਬਾ ਵੀ Manifest ਕਰ, ਸਵੇਰੇ ਉੱਠਦੇ ਹੀ ਨਾ Manifest ਕਰ ਕਿ ਭੱਠਾ ਤੇਰਾ ਹੋ ਜੇ, ਤੋ ਇੱਟ ਬਣਾਉਂਦੀ ਆ, ਹਨਾ, ਤੇ ਉਹ ਵੀ Manifest ਕਰਨ ਲੱਗ ਪਏ ਤੇ ਭੱਠਾ ਉਹਨੂੰ ਹੋ ਜਾਊਗਾ।
ਨਹੀਂ, ਉਹਦਾ ਭੱਠਾ ਹੋ ਸਕਦਾ ਜੇ ਉਹ ਪੂਰੀ ਮਿਹਨਤ ਕਰਕੇ, ਪੂਰਾ ਪੈਸਾ ਕਮਾ ਕੇ ਤੇ ਫਿਰ ਉਸ ਕਾਬਲ ਹੋ ਜੇ ਤੇ ਉਹਨੂੰ ਖਰੀਦ ਸਕਦੀ, ਪਰ ਮੈਨੀਫੈਸਟ ਕੀਤਿਆਂ ਨਹੀਂ ਹੋਣਾ। ਉਹ ਜਿਹੜੀਆਂ ਕੁੜੀਆਂ ਦੱਸਣ ਡੀਆਂ ਹੁੰਦੀਆਂ, ਕੋਈ ਆਪਣੇ ਏਦਾਂ ਬੈਠੀ ਹੁੰਦੀ ਆ ਤੇ ਉਹਨਾਂ ਦੇ ਕੱਪੜੇ ਮੈਨੂੰ ਦੱਸਣ ਡਿਆ ਹੁੰਦੇ, ਉਹਨਾਂ ਦਾ ਦੱਸਣ ਹੀ ਡਿਆ ਹੁੰਦਾ ਵੀ ਜੇ ਤੁਸੀਂ ਮੈਨੀਫੈਸਟ ਕੀਤਾ ਹੁੰਦਾ, ਜੇ ਤੁਸੀਂ ਮੈਨੀਫੈਸਟ ਤੇ ਬਲੀਵ ਸੱਚੀ ਕਰਦੇ ਜੇ, ਲੋਕਾਂ ਨੂੰ ਦੱਸਣ ਦੇ ਜੇ ਮੈਨੀਫੈਸਟ, ਮੈਨੀਫੈਸਟ ਇਸ ਕਰਕੇ ਉਹ ਦੱਸੀ ਜਾਂਦੇ ਕਿ ਉਹਨਾਂ ਦੇ ਵਿਊ ਬਣਨ। ਲੋਕ ਉਸ ਚੀਜ਼ ਦੇ ਵਿੱਚ ਬੇਵਕੂਫ, ਉਹਨਾਂ ਨੂੰ ਇਹ ਆ ਕਿ ਵਿਊ ਬਣਨ, ਮਤਲਬ ਕਿ ਕੋਈ ਨਾ ਕੋਈ ਟੌਪਿਕ ਤੇ ਹੋਣਾ ਚਾਹੀਦਾ ਨਾ, ਤੇ ਉਸ ਲਈ ਵਿਊ ਬਣਨ। ਤੇ ਉਹ ਮੈਂ ਕਿਹਾ ਵੀ ਜੇ ਤੁਸੀਂ ਮੈਨੀਫੈਸਟ ਪਾ ਕੇ ਸਾਰਾ ਕੁਝ ਪਾ ਲਿਆ ਹੁੰਦਾ ਤੇ ਫਿਰ ਤਾਂ ਤੁਸੀਂ ਬੜੀ ਸ਼ਾਂਤੀ ਨਾਲ, ਸਕੂਨ ਦੇ ਨਾਲ ਘਰ ਬੈਠੇ ਹੋਣਾ। ਇਹ ਕਰਕੇ ਮੇਰਾ ਵਿਚਾਰ ਆ ਕਿ ਮੈਨੀਫੈਸਟ ਇੱਕ ਨੰਬਰ ਦਾ ਬਕਵਾਸ ਆ। 2026 ਆ ਰਿਹਾ, ਹਮੇਸ਼ਾ ਆਪਣੀ ਜ਼ਿੰਦਗੀ ਨੂੰ ਇਦਾਂ ਕੱਟੋ ਕਿ ਜਿਵੇਂ ਅੱਜ ਲਾਸਟ ਦਿਨ ਆ, ਤੇ ਉਹਨੂੰ ਜੀਓ ਇਦਾਂ ਕਿ ਤੁਸੀਂ ਅਗਲੇ ਨੂੰ, ਜਿਹੜਾ ਤੁਹਾਡੇ ਸਾਹਮਣੇ ਖਲੋਤਾ ਵਾ, ਹੋਸ਼ ਵਿੱਚ ਜੀਓ, ਅਗਲੇ ਨੂੰ ਵੇਖੋ, ਪ੍ਰੈਜ਼ੈਂਟ ਮੂਮੈਂਟ ਵਿੱਚ ਰਹੋ, ਮਤਲਬ ਵਰਤਮਾਨ ਦੇ ਵਿੱਚ ਰਹੋ ਤੇ ਸਾਰਾ ਕੁਝ ਵੇਖੋ ਧਰਤੀ ਦੇ ਉੱਤੇ ਕੀ ਹੋ ਰਿਹਾ। ਕਿ ਤੁਸੀਂ ਬਹਿ ਜਾਓ ਮੈਨੀਫੈਸਟ ਕਰਨ ਕਿ ਮੈਨੂੰ ਜਹਾਜ਼ ਮਿਲ ਜੇ, ਮੈਨੂੰ ਮਰਸੀਡੀਜ਼ ਮਿਲ ਜੇ, ਮੈਨੂੰ ਆਹ ਮਿਲ ਜੇ, ਮੈਨੂੰ ਵੱਡੀਆਂ ਕੋਠੀਆਂ ਮਿਲ ਜਾਣ। ਮਿਲ ਵੀ ਗਈਆਂ ਤੇ ਫਿਰ ਕੀ ਹੋਊਗਾ? ਕੁਛ ਵੀ ਨਹੀਂ ਹੋਣਾ। ਮੈਨੂੰ ਯਾਦ ਆਇਆ ਕਿ ਮੈਂ ਜਦੋਂ ਕੈਲੀਫੋਰਨੀਆ ਤੋਂ ਲਈ ਤੇ ਬ੍ਰੈਂਡ ਨਿਊ ਕਾਰ ਸੀ ਤੇ ਹੂਸਟਨ ਤੱਕ ਪਹੁੰਚਦਿਆਂ ਉਹ ਖਤਮ ਹੋ ਗਈ, ਜਿਹਨੇ ਲਿਆਂਦੀ ਉਹ ਟੁੱਟ ਗਈ। ਉਸ ਤੋਂ ਬਾਅਦ ਉੱਥੇ ਜਿਹੜੀ ਗੱਡੀ ਲਈ, ਇੱਥੇ ਆ ਕੇ ਤੇ ਉਹ ਖਤਮ ਹੋ ਗਈ, ਕਿਉਂਕਿ ਉਹ ਇੰਨੇ ਸਾਲ, 20-20 ਸਾਲਾਂ ਬਾਅਦ ਉਹ ਚੀਜ਼ ਨੇ ਖਤਮ ਹੀ ਹੋਣਾ ਸੀ ਨਾ। ਤੇ ਮੈਂ ਕੰਮ ਤੇ ਦੱਸਣ ਡਈ ਹਾਂ ਆਪਣੀ ਮੈਨੇਜਰ ਨੂੰ ਹੋ ਵੀ 2004 ਚ ਲਈ ਤੇ ਮੈਂ ਨਿਊਯਾਰਕ ਪਹੁੰਚੀ ਮੇਰੀ ਗੱਡੀ। ਤੇ ਆਂਹਦੀ, "ਪ੍ਰਦੀਪ, ਕੀ ਗੱਲ ਕਰਨ ਡਈ ਆ? 2004 ਚ ਲਈ ਤੇ ਖਤਮ ਹੋਣੀ ਸੀ। ਮੇਰੇ ਤੇ ਬੱਚੇ, ਮਤਲਬ ਕਿ 2004 ਦਾ ਉਹਨਾਂ ਦਾ ਜਨਮ, ਤੇ ਮੈਂ ਇਹ ਚਾਹੁੰਦੀ ਵੀ ਇਹ ਜਾਣ ਕਿਤੇ, ਹਨਾ, ਕੁਛ ਕਰਨ। ਮੈਂ ਕਿਹਾ 2004 ਮਾਡਲ ਮਤਲਬ ਪੁਰਾਣਾ ਹੋ ਗਿਆ, ਨਵੀਂ ਚੀਜ਼ ਆ ਜਾਂਦੀ, ਨਵੀਂ ਚੀਜ਼ ਆ ਜਾਂਦੀ। ਤੇ ਚੀਜ਼ਾਂ ਕਿਵੇਂ ਮਿਲਦੀਆਂ ਹੈਗੀਆਂ ਨੇ? ਤੁਹਾਡੇ ਆਪਣੀ ਮਿਹਨਤ ਦੇ ਸਦਕੇ। ਆਪਣੀ, ਇਹ ਨਹੀਂ ਕਿ ਤੁਸੀਂ ਸਵੇਰੇ ਉੱਠ ਕੇ ਉੱਠ ਜਾਓ। ਹੁਣ ਇਹ ਬਾਬਿਆਂ ਨੇ ਤੇ ਇੱਕ ਕੰਮ ਹੀ ਬਣਾ ਲਿਆ ਇਸ ਧਰਤੀ ਦੇ ਉੱਤੇ, ਕਿਉਂਕਿ ਉਹਨਾਂ ਦੇ ਫੋਲੋਅਰ ਵੀ ਅਣਗਿਣਤ ਨੇ। ਕਿ ਇੰਨੀ ਜ਼ਿਆਦਾ ਬੇਵਕੂਫਾਂ ਦੀ ਕਮੀ ਰਹੀ ਨਹੀਂ ਧਰਤੀ ਤੇ। ਮੈਂ ਸੋਚਿਆ ਸੀ 21ਵੀਂ ਸਦੀ ਆ ਤੇ ਇਹਨਾਂ ਦਾ ਇੱਕ ਵੀ ਫੋਲੋਅਰ ਨਹੀਂ ਹੋਊਗਾ, ਇਹ ਚੀਜ਼ਾਂ ਨਹੀਂ ਸੁਣਨਗੇ। ਪਰ ਮੈਂ ਵੇਖਣ ਡਈ ਹਾਂ, ਓਨਾ ਹੀ ਜਿੰਨਾ ਹੀ ਉਹ ਲਾਲਚ, ਜਿੰਨਾ ਹੀ ਉਹ ਲੋਕ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਇੱਧਰ ਉੱਧਰ ਦੀਆਂ ਵੇਖਦੇ ਨੇ, ਤੇ ਓਨੀਆਂ ਹੀ ਉਹਨਾਂ ਦੀਆਂ ਤਾਂਘਾਂ ਵੱਧਦੀਆਂ ਨੇ, ਤੇ ਉਹ ਸੋਚਦੇ ਨੇ ਕਿ ਬਾਬੇ ਕਰਨਗੇ। ਹੁਣ ਇੱਕ ਬਾਬਾ ਜੀ ਆਏ ਮੇਰੇ ਸਾਹਮਣੇ, ਜਿੱਥੋਂ ਮੇਰਾ ਵਿਚਾਰ ਬਣਿਆ, ਤੇ ਉੱਦਾਂ ਉਹ ਸਿੱਖੀ ਸਰੂਪ ਜਾਂ ਸਿੱਖੀ ਹੈਗੇ ਕਿ ਨਹੀਂ ਮੈਨੂੰ ਪਤਾ ਨਹੀਂ, ਪਰ ਥੜੇ ਤੇ ਬਹਿੰਦੇ ਜਿਵੇਂ, ਤੇ ਬੜੇ ਉਹਨਾਂ ਦੇ ਫੋਲੋਅਰ ਬੜੇ, ਤੇ ਉਹਨਾਂ ਦੀ ਜਨਾਨੀ ਵੀ ਹੈਗੀ, ਵਾਈਟ ਸੂਟ ਪਾਇਆ ਹੁੰਦਾ, ਨੇਲ ਪਾਲਿਸ਼ ਲਾਈ ਹੁੰਦੀ, ਤੇ ਲੋਕ ਅੱਗੇ ਇੰਨੇ ਭਗਤ ਬੈਠੇ। ਕੀ ਗੱਲ ਕਰਨ ਡਿਆ ਸੀ?
ਤੁਹਾਡਾ ਸਰੀਰ ਦੇ ਵਿੱਚ ਕਿੰਨੀ ਵੀ ਪੇਨ ਆ ਤੇ ਤੁਸੀਂ ਕਹੋ ਮੈਂ ਠੀਕ ਬਾਬਾ ਜੀ, ਏਦਾਂ ਮੂੰਹ ਅੱਡ ਕੇ ਦੱਸਣ ਡਿਆ ਸੀ ਲੋਕਾਂ ਨੂੰ, ਬਾਬਾ ਜੀ ਮੈਂ ਠੀਕ, ਮੈਂ ਬਹੁਤ ਤੰਦਰੁਸਤ, ਮੈਂ ਬਹੁਤ ਤੰਦਰੁਸਤ। ਕਿਉਂਕਿ ਮੈਂ ਇਹ ਹਰ ਚੀਜ਼ ਨੂੰ ਆਪਣੀ ਜ਼ਿੰਦਗੀ ਪ੍ਰੈਕਟੀਕਲ ਕਰਦੀ, ਤਾਂ ਹੀ ਤੁਹਾਡੇ ਕੋਲ ਲੈ ਕੇ ਆਉਂਦੀ ਹਾਂ, ਮੈਂ ਤੁਹਾਨੂੰ ਦੱਸਦੀ ਨਾ। ਉਹ ਮੇਰੇ ਸਾਹਮਣੇ ਆਇਆ ਤਾਂ ਉਸ ਦਿਨ ਮੇਰੇ ਲੱਕ ਪੇਨ ਹੋਣ ਡਈ ਸੀ। ਮੈਂ ਬਾਬਾ ਜੀ ਠੀਕ, ਮੈਂ ਬਾਬਾ ਜੀ ਠੀਕ। ਬਾਬਾ ਜੀ ਨੂੰ ਇਹੋ ਹੀ ਦੱਸੋ ਮੈਂ ਠੀਕ ਹਾਂ। ਕਿਹੜੇ ਬਾਬਾ ਜੀ ਨੂੰ? ਮਤਲਬ ਉਸ ਪਾਵਰ ਨੂੰ ਦੱਸੋ ਜਿਹਦੇ ਨਾਲ ਤੁਸੀਂ ਟੁੱਟ ਕੇ ਆਏ ਜੇ, ਉਹਨੂੰ ਝੂਠ ਦੱਸੋ ਮੈਂ ਠੀਕ ਹਾਂ, ਠੀਕ ਹਾਂ, ਤੇ ਤੁਸੀਂ ਉਹਦੇ ਸਾਹਮਣੇ ਝੂਠ ਬੋਲੀ ਜਾਓਗੇ। ਤੁਸੀਂ ਸੋਚੋ, ਅਸੀਂ ਕੱਪੜੇ ਪਾ ਕੇ ਬੈਠੇ ਹਾਂ, ਆਪਣੇ ਸਾਰੇ ਵਿਚਾਰਾਂ ਨੂੰ ਅੰਦਰ ਬੰਦ ਕਰਕੇ ਬੈਠੇ ਹਾਂ, ਝੂਠ ਸੱਚ ਨੂੰ ਸ਼ਕਲ ਦੇ ਬਾਹਰ ਪਿਛਲੇ ਬੰਨੇ ਅਸੀਂ ਉਹਨੂੰ ਲੋਕ ਲਾਇਆ ਹੋਇਆ ਕਿ ਲੋਕਾਂ ਦੇ ਸਾਹਮਣੇ ਉਹ ਸਾਡਾ ਝੂਠ ਬਿਲਕੁਲ ਨਾ ਜਾਵੇ, ਸਾਡਾ ਨੰਗੇਜ਼ਪਨ ਨਾ ਜਾਵੇ, ਉਹ ਹੀ ਲੁਕਾਇਆ ਹੋਇਆ। ਤੇ ਜਿਹੜੀ ਪਾਵਰ ਤੋਂ ਤੁਸੀਂ ਹੋਏ ਜੇ, ਉਹਦੇ ਕੋਲ ਥੋੜਾ ਤੁਸੀਂ ਲੁਕਾ ਸਕੋਗੇ। ਉਹਦੇ ਤੇ ਸਾਹਮਣੇ ਹੀ ਆ ਵੀ ਤੁਸੀਂ ਕਿੰਨਾ ਇੱਕ ਝੂਠਾ ਇਨਸਾਨ ਆ, ਕਿੰਨਾ ਇਹ ਸੱਚਾ ਇਨਸਾਨ ਆ, ਉਹਦੇ ਸਾਹਮਣੇ ਆ ਜਿਹਨੇ ਤੁਹਾਨੂੰ ਮਤਲਬ ਕਿ ਜਿੱਥੋਂ ਤੁਸੀਂ ਆਏ ਜਿਸ ਧਰਤੀ ਦੇ ਉੱਤੇ, ਜਿਹਨੇ ਪੂਰੀ ਧਰਤੀ ਪ੍ਰਕਿਰਤੀ ਪੂਰੀ ਰਚੀ ਹੋਈ ਆ, ਉਹਨੂੰ ਸਭ ਕੁਝ ਪਤਾ ਹੈਗਾ ਵੀ ਤੁਸੀਂ ਕਿੰਨੇ ਪਾਣੀ 'ਚ ਆ। ਤੇ ਉਹ ਬਾਬਾ ਕਹਿੰਦਾ ਕਿ ਇਦਾਂ, ਤੇ ਮੈਂ ਨਾ ਪੇਨ ਹੋਣ ਡਈ ਸੀ ਤੇ ਮੈਂ ਕਿਹਾ ਮੈਂ ਠੀਕ ਆ, ਮੈਂ ਠੀਕ ਆ। ਤੇ ਮੈਂ ਦਿਲ ਵਿੱਚ ਸੋਚਿਆ, ਬੱਬੂ ਇਹ ਕੀ ਕਰ ਰਹੀ ਆ, ਵੀ ਬੇਵਕੂਫ ਆ, ਉੱਠ ਤੇ ਪਾਣੀ ਦਾ ਗਲਾਸ ਲੈ ਤੇ ਪੇਨ ਦੀ ਇੱਕ ਗੋਲੀ ਖਾ, ਤੇ ਉਸ ਤੋਂ ਬਾਅਦ ਬੈਕ ਪੇਨ ਲਈ ਮਤਲਬ ਕਿ ਹੀਟ ਦੇ ਆਪਣੇ ਲੱਕ ਨੂੰ, ਹਨਾ। ਤੇ ਮਤਲਬ ਮੈਂ ਉਹ ਕੀਤਾ। ਫਿਰ ਦੂਸਰਾ ਕਿਹਾ, ਜੇ ਤੁਸੀਂ ਦੁਖੀ ਜੇ, ਉਸੇ ਬਾਬੇ ਨੇ, ਉਸੇ ਨਹੀਂ, ਉਹ ਕਈ ਤੁਹਾਨੂੰ ਚਿੱਟੇ ਕੱਪੜਿਆਂ ਵਾਲੇ ਮਿਲੇ, ਕਈ ਸਦੀਆਂ ਤੋਂ ਇਹ ਕਹਿਣ ਡਏ ਨੇ ਕਿ ਅੱਖਾਂ ਬੰਦ ਕਰੋ, ਜਿਨ੍ਹਾਂ ਰਿਸ਼ਤਿਆਂ ਨੂੰ ਪਿਆਰ ਕਰਦੇ ਜੇ ਉਹਨਾਂ ਨੂੰ ਲਿਆਓ, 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 ਉਹ ਇੱਦਾਂ ਆਪਣੇ ਆਪ ਖਿੱਚਣਗੇ। ਪਾਗਲ ਜੇ ਕਿ ਜ਼ਿੰਦਗੀ ਕਿੰਨੀ ਛੋਟੀ ਹੈਗੀ ਆ ਤੇ ਤੁਸੀਂ ਆਪਣਾ ਜ਼ਿੰਦਗੀ ਦਾ ਜਿਹੜਾ ਹਰ ਸਾਹ ਵਾ ਵੇਸਟ ਕਰ ਦੋਗੇ। ਮਤਲਬ ਕਿ ਕਿਹਦੇ ਕਿਹਦੇ ਮਗਰ ਭੱਜੇ ਫਿਰੋਗੇ? ਤੁਸੀਂ ਤਾਂ ਬਹੁਤ ਸਾਰਿਆਂ ਨੂੰ ਪਿਆਰ ਕੀਤਾ ਹੋਊਗਾ, ਰਿਸ਼ਤਿਆਂ ਨੂੰ, ਲੋਕਾਂ ਨੂੰ, ਜਿੱਥੋਂ ਵੀ ਮਤਲਬ ਹੋਇਆ ਉਹਨੂੰ ਜਾਂ ਕਿਸੇ ਨੂੰ ਵੀ ਕੀਤਾ ਹੋਊਗਾ, ਤਾਂ ਉਹ ਸਾਰੇ ਤੁਹਾਡੇ ਤੋਂ ਪਿੱਛੇ ਮੁੜ ਜਾਂਦੇ, ਤੁਸੀਂ ਸ਼ਦਾਈਆਂ ਵਾਂਗੂ ਭੱਜੀ ਜਾਓਗੇ। ਕਿੰਨਾ ਚਿਰ ਕਰੋਗੇ? ਜੇ ਅਗਲਾ ਕਰੂਗਾ ਹੀ ਨਹੀਂ। ਅੱਖਾਂ ਬੰਦ ਕਰਕੇ, ਇਹ ਵੀ ਸੰਸਥਾ ਬੜੇ ਸਾਲਾਂ ਤੋਂ ਚੱਲੀ ਆਉਂਦੀਆਂ ਨੇ ਇਹ ਚੀਜ਼ਾਂ, ਇਹ ਸਾਰਾ ਕੁਝ ਝੂਠ ਹੈਗਾ। ਜ਼ਿੰਦਗੀ ਉਹ ਵਾ ਜਿਹੜੀ ਤੁਸੀਂ ਉਸ ਮੋਮੈਂਟ ਦੇ ਵਿੱਚ ਰਹੋ ਤੇ ਵੇਖੋ ਆਲੇ ਦੁਆਲੇ, ਜਿਹੜੇ ਹੀ ਦੁੱਖ ਸੁੱਖ ਆ ਉਹਨੂੰ ਰੱਬ ਦੀ ਮਤਲਬ ਕਿ ਪ੍ਰਸ਼ਾਦ ਸਮਝ ਕੇ ਸਵੀਕਾਰ ਕਰੋ। ਇਹ ਬਾਬਿਆਂ ਨੇ ਪੈਸੇ ਆਪਣੀਆਂ ਚੰਗੀ ਤਰ੍ਹਾਂ ਦੇ ਕਰੋੜਾਂ ਕਰੋੜਾਂ ਦੇ ਵਿੱਚ ਤੇ ਇੰਨੀਆਂ ਇੰਨੀਆਂ ਸ਼ਾਨਦਾਰ, ਅਸੀਂ ਤੇ ਕਾਰ 20-20 ਸਾਲ ਖਿੱਚ ਲੈਂਦੇ ਹਾਂ ਆਪਣੀ ਨਵੀਂ ਲਈ ਹੋਵੇ, ਤੇ ਕਾਰ ਹਰ ਸਾਲ ਨਵੀਂ ਮਾਰਕੀਟ 'ਚ ਆਉਂਦੀ ਮਗਰੋਂ ਤੇ ਪਹਿਲੋਂ ਇਹਨਾਂ ਦੇ ਪੈਰ ਪੈਂਦੇ ਨੇ। ਇਹ ਉਹ ਬਾਬੇ ਨੇ। ਫਿਰ ਦੂਸਰਾ ਉਹਨਾਂ ਕਿਹਾ ਕਿ ਜੇ ਤੁਸੀਂ ਦੁਖੀ ਜੇ, ਉਹ ਬਾਬੇ ਨੇ ਕਿਹਾ ਜੇ ਤੁਸੀਂ ਦੁਖੀ ਜੇ, ਉਹ ਮਾਤਾ ਵੀ ਉਹ ਚਿੱਟੇ ਕੱਪੜੇ ਪਾਏ, ਨੇਲ ਪਾਲਿਸ਼ ਲਾਈ ਤੇ ਇਦਾਂ ਦੀਆਂ ਗੱਲਾਂ, ਤੇ ਉਹ ਲੋਕ ਬੈਠੇ, ਜੇ ਤੁਸੀਂ ਦੁਖੀ ਵੀ ਜੇ ਤੇ ਕਹੋ ਮੈਂ ਬਹੁਤ ਖੁਸ਼, ਮੈਂ ਬਹੁਤ ਖੁਸ਼, ਸਾਰੀ ਦੁਨੀਆ ਮੈਨੂੰ ਪਿਆਰ ਕਰਨ ਡਈ, ਸਾਰੇ ਰਿਸ਼ਤੇ ਮੈਨੂੰ ਪਿਆਰ ਕਰਨ ਡਏ। ਇਹ ਸਾਰਾ ਨਾਟਕ ਮੈਂ ਪੂਰੇ ਇੱਕ ਵੀਕ ਦੇ ਵਿੱਚ ਇਸ ਨੂੰ ਹੰਢਾਇਆ। ਹੁਣੇ ਇੱਕ ਵੀਕ 'ਚ ਜਦੋਂ ਮੈਂ ਇਕੱਲੀ ਹੀ, ਜਸਪਾਲ ਨੂੰ ਕੈਲੀਫੋਰਨੀਆ ਭੇਜਿਆ, ਮੈਂ ਸਾਰੀਆਂ ਚੀਜ਼ਾਂ ਦੇ ਉੱਤੇ ਪ੍ਰੈਕਟੀਕਲ ਕਰਦੀ ਰਹੀ, ਕਿਉਂਕਿ ਇਕੱਲੇ ਘਰ ਹੋ, ਇਹ ਸਭ ਚੀਜ਼ਾਂ ਦੇ ਉੱਤੇ ਪ੍ਰੈਕਟੀਕਲ ਹੋ ਜਾਂਦਾ। ਤੁਸੀਂ ਇਹ ਕਹੋ ਕਿ ਮੈਨੂੰ ਹਰ ਰਿਸ਼ਤਾ ਪਿਆਰ ਕਰਦਾ, ਇਹ ਸਾਰੀ ਦੁਨੀਆ ਮੇਰੀ ਇੱਜ਼ਤ ਕਰਨ ਡਈ ਆ, ਮੈਨੂੰ ਸਾਰੇ ਪਿਆਰ ਕਰਦੇ। ਫਿਰ ਜਦੋਂ ਤੁਸੀਂ ਕੁਛ ਮਹੀਨਿਆਂ ਬਾਅਦ ਇਦਾਂ ਕਰਦੇ ਹੀ ਜਾਓਗੇ, ਕਰਦੇ ਹੀ ਜਾਓਗੇ, ਤੇ ਕੁਛ ਮਹੀਨਿਆਂ ਬਾਅਦ ਤੁਹਾਨੂੰ ਮਿਲੂਗਾ ਕਿ ਹਾਂ, ਵਾਕਈ ਦੁਨੀਆ, ਤੇ ਜਿਹੜੀ ਦੁਨੀਆ ਤੋਂ ਤੁਸੀਂ ਪਿਆਰ ਮੰਗਣ ਡਏ ਜੇ, ਉਹ ਵੀ ਦੁਨੀਆ ਇਦਾਂ ਹੀ ਮੰਗਣ ਡਈ ਹੋਣੀ। ਉਹਨਾਂ ਨੂੰ ਵੀ ਇੱਜ਼ਤ ਪਿਆਰ ਚਾਹੀਦੀ ਆ। ਤੁਸੀਂ ਦੁਨੀਆ ਤੋਂ ਪਿਆਰ ਮੰਗਣ ਡਏ ਜੇ, ਦੁਨੀਆ ਤੋਂ ਇੱਜ਼ਤ ਮੰਗਣ ਡਏ, ਤੇ ਉਹ ਵੀ ਤੇ ਚਾਹੁਣ ਡਈ ਹੋਣੀ ਆ। ਉਹ ਦੁਨੀਆ ਵੀ ਤੇ ਚਾਹੁਣ ਡਈ ਹੋਣੀ ਤੁਹਾਡੇ ਤੋਂ ਵੀ ਸਾਨੂੰ ਪਿਆਰ ਕਰੋ, ਸਾਡੀ ਇੱਜ਼ਤ ਕਰੋ। ਤੇ ਨਾ ਜਦੋਂ ਮੈਂ ਉਸ ਦੇ ਉੱਤੇ ਬਹਿ ਗਈ, ਬੈੱਡ ਦੇ ਉੱਤੇ ਜਾ ਕੇ, ਜਿਵੇਂ ਪਹਿਲੋਂ ਪੇਨ ਹੋਈ ਮੇਰੇ ਲੱਕ ਤੇ, ਉਹ ਮੈਂ ਬਾਬੇ ਦਾ ਕੀਤਾ ਫਾਰਮੂਲਾ। ਫਿਰ ਮੈਂ ਜਾ ਕੇ ਬਹਿ ਗਈ ਤੇ ਮੈਂ ਕਿਹਾ, ਬਾਬਾ ਜੀ ਮੈਨੂੰ ਸਾਰੇ ਪਿਆਰ ਕਰਨ ਡਏ, ਬਾਬਾ ਜੀ ਮੈਨੂੰ ਸਾਰੇ ਬਹੁਤ ਪਿਆਰ ਕਰਨ ਡਏ, ਬਾਬਾ ਜੀ ਮੈਂ ਬਾਹਰ ਨਿਕਲਦੀ ਸਾਰੇ ਮੇਰੀ ਇੱਜ਼ਤ 'ਚ ਖਲੋ ਜਾਂਦੇ, ਬੜੀ ਇੱਜ਼ਤ ਕਰਦੇ ਬਾਬਾ ਜੀ। ਤੇ ਅੰਦਰੋਂ ਮੈਂ ਚੀਕਾਂ ਮਾਰਨ ਡਈ। ਮੈਂ ਕਿਹਾ, ਮਨਾ, ਕਿਹਨੂੰ ਝੂਠ ਬੋਲਣ ਡਿਆ ਵਾਂ, ਕਿਹਨੂੰ ਝੂਠ ਬੋਲਣ ਡਿਆ ਵਾਂ? ਉਸ ਪਰਮਾਤਮਾ ਨੂੰ? ਉਹਨੂੰ ਤੇ ਪਤਾ ਹੀ ਆ ਕਿ ਤੇਰੀ ਜ਼ਿੰਦਗੀ ਕਿੱਦਾਂ ਚੱਲ ਰਹੀ ਹੈਗੀ ਆ ਤੇ ਤੂੰ ਕਿਵੇਂ ਚਲਾ ਰਿਹਾ ਹੈਗਾ। ਤੇ ਨਹੀਂ, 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 ਤੇ ਇਦਾਂ ਦੀਆਂ ਕਿੰਨੀਆਂ ਹੀ ਔਰਤਾਂ ਹੋਣੀਆਂ ਜਿਹੜੀਆਂ ਭੰਬਲ ਭੂਸੇ ਪਈਆਂ ਹੋਣੀਆਂ ਵਾ, ਜਿਹੜੀਆਂ ਦੁਖੀ ਹੋਣੀਆਂ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਆ, ਇਹ ਸਾਰੀ ਬਕਵਾਸ ਹੈਗੀ ਆ। ਜੇ ਤੁਸੀਂ ਦੁਖੀ ਜੇ ਨਾ, ਤੇ ਜਿਵੇਂ ਮੈਂ ਹੀ, ਤੇ ਮੈਂ ਇੱਕ ਸੈਕਿੰਡ ਦੇ ਉੱਤੇ ਉਹਦੇ ਉੱਤੇ ਕੀਤਾ, ਮੈਂ ਕਿਹਾ ਸੱਚੀ ਹਾਂ, ਮਤਲਬ ਕਿ ਮੈਨੂੰ ਸਾਰੇ ਬਾਬਾ ਜੀ ਪਿਆਰ ਕਰਦੇ। ਮੈਂ ਚੀਕਾਂ ਮਾਰੀਆਂ ਤੇ ਮੈਂ ਫਟਾਫਟ ਬੈੱਡ ਤੋਂ ਉੱਠ ਕੇ ਬਾਬਾ ਜੀ ਦੀ ਫੋਟੋ, ਗੁਰੂ ਨਾਨਕ ਦੇਵ ਜੀ ਦੀ, ਇਹ ਵੀ ਮੂਰਤੀ ਪੂਜਾ, ਮੈਂ ਇਹ ਨਹੀਂ ਕਹਿੰਦੀ, ਪਰ ਇਹ ਮੈਂ ਇਸ ਕਰਕੇ ਕਿ ਜਿਵੇਂ ਇੱਕ ਇਨਸਾਨ ਸਮਝੋ ਮੇਰੇ ਨਾਲ ਘਰ ਦੇ ਵਿੱਚ ਆ, ਮੌਜੂਦ ਆ, ਇਦਾਂ ਦੀ ਮੇਰੀ ਫੀਲਿੰਗ ਆਈ ਵੀ ਇਹ ਕੀ ਮਤਲਬ ਕਿ ਵਾਹਿਗੁਰੂ ਜੀ ਦੀ ਫੋਟੋ ਲਾਈ ਹੋਈ ਆ ਤੇ ਉਹ ਤੇ ਕਿਸੇ ਨੇ ਬਣਾਈ ਹੈਗੀ ਆ, ਤੇ ਉਹਨੇ ਤੇ ਆਪਣੀ ਕਲਪਨਾ ਨਾਲ ਬਣਾਈ ਹੋਈ ਆ, ਪਰ ਉਹਦੀ ਕਲਪਨਾ ਮੈਂ ਆਈ ਕਿ ਅੱਛਾ, ਰੱਬ ਦੇ ਸਾਹਮਣੇ ਝੂਠ ਬੋਲੀ ਜਾਣਾ ਕਿ ਮੈਂ ਸੁਖੀ ਆ। ਤੁਸੀਂ ਇਦਾਂ ਸੁਖੀ ਸੁਖੀ ਕਰੋਗੇ ਤੇ ਤੁਹਾਡੀ ਸਰੀਰ ਦੀ ਪੀੜ ਹੋਣ ਡਈ ਆ ਤੇ ਤੁਸੀਂ ਉਹਦਾ ਇਲਾਜ ਕਰਾਉਣ ਦੀ ਬਜਾਏ ਕਹੋਗੇ, ਉਹ ਆਂਹਦੇ ਕੁਛ ਨਾ ਕਰੋ, ਇਲਾਜ ਨਹੀਂ, ਬਸ ਕਹੋ ਬਾਬਾ ਜੀ ਮੈਂ ਠੀਕ ਆ, ਬਾਬਾ ਜੀ ਮੈਂ ਠੀਕ ਆ, ਹਨਾ। ਕੋਈ ਤੁਹਾਨੂੰ ਐਂਟੀਬਾਇਓਟਿਕ ਦੀ ਲੋੜ, ਤੁਹਾਨੂੰ ਕੋਈ ਦਵਾਈ ਦੀ ਲੋੜ ਹੋਵੇ, ਤੁਹਾਨੂੰ ਨੀਂਦ ਨਹੀਂ ਆ ਰਹੀ ਹੈਗੀ, ਕਿਸੇ ਦਵਾਈ ਦੀ ਲੋੜ ਹੋਵੇ, ਤੇ ਤੁਸੀਂ ਕਹੋ ਬਾਬਾ ਜੀ ਮੈਂ ਠੀਕ ਆ, ਮੈਂ 8 ਘੰਟੇ ਸੌਂ ਰਿਹਾ, ਮੈਂ ਸੌਂ ਰਿਹਾ, ਫਿਰ ਤੁਸੀਂ ਸੌਂ ਜਾਓਗੇ? ਨਹੀਂ, ਇਹ ਕੁਛ ਵੀ ਨਹੀਂ ਹੋਣਾ। ਹਾਂ, ਮਤਲਬ ਕਿ ਤੁਹਾਡੀ ਗਿਣਤੀ ਜ਼ਿਆਦਾ ਵਧੀ ਜਾਊਗੀ ਉਹਨਾਂ ਕੋਲ ਤੇ ਉਹਨਾਂ ਦੇ ਬੈਂਕ ਬੈਲੈਂਸ ਭਰੀ ਜਾਣਗੇ, ਪਰ ਤੁਸੀਂ ਪੂਰੀ ਤਰ੍ਹਾਂ ਪੈਸੇ ਵੱਲੋਂ ਵੀ ਖਾਲੀ ਹੁੰਦੇ ਜਾਓਗੇ ਤੇ ਡਿਪਰੈਸ਼ਨ 'ਚ ਹੁੰਦੇ ਜਾਓਗੇ। ਕਿਉਂ ਕਿ ਤੁਹਾਡੇ ਦਿਲ ਵਿੱਚ ਇਹ ਆ ਜਾਣਾ ਕਿ ਮੈਂ ਆਪਣੇ ਦੁੱਖ ਨੂੰ, ਆਪਣੀ ਪੀੜਾ ਨੂੰ ਆਪਣੇ ਆਪ ਨਾਲ ਵੀ ਨਹੀਂ ਸ਼ੇਅਰ ਕਰਨਾ। ਲੋਕਾਂ ਨਾਲ ਤੇ ਆਪਾਂ ਸ਼ੇਅਰ ਕਰਦੇ ਹੀ ਨਹੀਂ, ਤੁਹਾਨੂੰ ਪਤਾ ਅੱਜ ਕੱਲ੍ਹ, ਕਿਉਂਕਿ ਜੇ ਤੁਸੀਂ ਕਿਸੇ ਨਾਲ ਸ਼ੇਅਰ ਕਰੋਗੇ ਆਪਣਾ ਦਰਦ, ਤੁਹਾਡੇ ਸਰੀਰ ਵਿੱਚ ਤਕਲੀਫ ਵੀ ਹੋ ਰਹੀ ਹੋਵੇ ਤੇ ਤੁਸੀਂ ਉਹ ਵੀ ਨਹੀਂ ਦੱਸੋਗੇ, ਕਿਉਂਕਿ ਕਿਸੇ ਨੇ ਸੁਣਨਾ ਹੀ ਨਹੀਂ ਆ। ਸੁਣ ਵੀ ਲਊਗਾ, ਝੂਠਾ ਸੱਚਾ ਉੱਦਾਂ ਹੀ ਸੁਣ ਲਊਗਾ, ਪਰ ਕੋਈ ਨੇ ਕੁਛ ਨਹੀਂ ਕਰਨਾ ਹੈਗਾ। ਤੁਸੀਂ ਆਪਣਾ ਦਰਦ ਵੀ ਦੱਸੋਗੇ ਕਿ ਮੈਂ ਇੰਨੀ ਕਰਲਾਹਟ ਹੈ ਮੇਰੇ ਦਿਲ ਦੇ ਵਿੱਚ, ਮੈਂ ਬਹੁਤ ਇੰਨਾ ਗੰਦਾ ਫੀਲ ਕਰ ਰਿਹਾ, ਮੈਂ ਕੀ ਕਰਾਂ, ਤੁਹਾਡੇ ਕੋਲ ਕੋਈ ਇਲਾਜ ਨਹੀਂ ਹੈਗਾ। ਇਹ ਬਾਬਿਆਂ ਦੇ ਕਿਉਂ? ਉਹ ਤੋਂ ਬਾਅਦ ਤੁਸੀਂ ਕਹੋਗੇ ਮੈਂ ਵਧੀਆ, ਮੈਂ ਵਧੀਆ, ਤੇ ਤੁਸੀਂ ਡਿਪਰੈਸ਼ਨ 'ਚ ਚੱਲ ਜਾਓਗੇ। ਤੇ ਇਹਨਾਂ ਬਾਬਿਆਂ ਦੀਆਂ ਦੁਕਾਨਾਂ ਚੱਲਦੀਆਂ ਰਹਿਣਗੀਆਂ, ਪਰ ਜਿਹੜਾ ਇਨਸਾਨ ਬਾਹਰ ਭੋਲਾ ਭਾਲਾ ਇਨਸਾਨ ਬੈਠਾ ਵਾ, ਕਦੀ manifest, ਟਿਕਟੋਕ ਤੇ ਤੁਸੀਂ ਜਾਓਗੇ ਨਾ, 20-30 ਕੁੜੀਆਂ, ਕੋਈ ਇੱਕ ਚੇਅਰ ਤੇ ਬੈਠੀ, ਕੋਈ ਆਪਣੇ ਇੱਥੇ ਬੈਠੀ, manifest ਮੈਂ ਕੀਤਾ ਸੀ ਨਾ। ਜੇ ਤੂੰ ਕੀਤਾ ਹੁੰਦਾ ਨਾ ਤੇ ਤੂੰ ਟਿਕਟੋਕ ਤੇ ਦੁਬਾਰਾ ਨਹੀਂ ਹੋਣਾ, ਤੇਰਾ manifest, ਫਿਰ ਤੇ ਤੂੰ ਲੱਖਪਤੀ ਹੋ ਜਾਣਾ ਸੀ। ਤੇ ਕੌਣ ਦੱਸਦਾ ਕਿ ਹੁਣ ਸੋਚੋ ਮੈਂ ਕੋਲ ਕਰੋੜਾਂ ਹੋਣ ਤੇ ਮੈਂ ਇੱਥੇ ਆ ਕੇ ਰੌਲਾ ਪਾਉਣ ਡਈ, ਮੈਂ ਦੱਸਾਂ ਕਿਸੇ ਨੂੰ ਕਿ ਹੈਗੇ ਮੇਰੇ ਕੋਲ? ਤੂੰ ਆਰਾਮ ਨਾਲ ਆਪੇ ਹੀ ਸ਼ਾਂਤੀ ਨਾਲ ਘਰ ਬਹਿ ਜਾਣਾ ਸੀ। ਤੂੰ ਤੇ ਆਪ ਮਤਲਬ ਕਿ ਤੈਨੂੰ ਪਤਾ ਇਹ manifest ਲਫ਼ਜ਼ ਕਹਿ ਕੇ ਤੇਰੇ ਬਾਬੇ ਜਿਹੜੇ ਆ ਉਹ ਦੱਸਣ ਡਏ, ਜਿਵੇਂ ਘਰੇ ਸਵੇਰੇ 4 ਵਜੇ ਉੱਠ ਜਾਓ, ਸਵੇਰੇ ਜੇ 15 ਸੈਕਿੰਡ ਦੀ ਜਿਹੜੀ ਹੁੰਦੀ ਆ, ਤੁਸੀਂ ਪਾ ਲਿਆ ਇਹ ਸਾਰਾ ਕੁਛ? ਦੱਸਣਾ ਜਰਾ, ਪਾਇਆ ਨਹੀਂ। ਜਿਹੜਾ ਦਰਦ ਹੈਗਾ ਉਹਨੂੰ ਤੁਸੀਂ ਚੰਗੀ ਤਰ੍ਹਾਂ ਅੰਦਰ ਦੱਬ ਦਿੱਤਾ। ਜਿਹੜੇ ਤੁਹਾਡੇ ਦਿਲ ਦੇ ਦਰਦ ਵੀ ਹੈਗੇ ਆ, ਦਿਲ ਦੇ ਵਿਛੋੜੇ ਵੀ ਹੈਗੇ ਆ, ਦਰਦ ਦਿਲ ਦੀਆਂ ਪੀੜਾਂ ਹੈਗੀਆਂ, ਤੁਸੀਂ ਜਨਮਾਂ ਤੋਂ ਜਨਮਾਂ ਤੋਂ ਮਤਲਬ ਕਿ ਇਦਾਂ ਹੀ ਅਸੀਂ ਚੱਲਦੇ ਆ ਰਹੇ ਹਾਂ, ਤੇ ਉਹਨਾਂ ਦੇ ਉੱਤੇ ਅਸੀਂ ਕੰਮ ਨਹੀਂ ਕੀਤਾ, ਅਸੀਂ ਮੋਮੈਂਟ ਵਿੱਚ ਜੀਏ ਨਹੀਂ ਆ, ਤੇ ਉਹਨਾਂ ਤੇ ਅਸੀਂ ਕੰਮ ਨਹੀਂ ਕੀਤਾ, ਤੇ ਉਹ ਅੰਦਰੋਂ ਭਰੇ ਹੋਏ ਆ। ਤੇ ਤੁਹਾਨੂੰ ਬਾਬਿਆਂ ਦੇ ਕਹਿਣ ਦੇ ਉੱਤੇ ਕਿ ਮੈਨੂੰ ਪਿਆਰ, ਮੈਨੂੰ ਇੱਜ਼ਤ, ਮੇਰੇ ਕੋਲ ਪੈਸਾ, ਮੇਰੇ ਕੋਲ ਗੱਡੀਆਂ, ਇਹ ਸਭ ਚੀਜ਼ਾਂ ਨਾਸ਼ਵਾਨ ਹੈਗੀਆਂ। ਮੋਮੈਂਟ ਦੇ ਵਿੱਚ ਜੀਓ। Manifest ਮੇਰੇ ਲਈ ਇੱਕ ਬਕਵਾਸ ਹੈਗਾ। ਤੇ ਜਿਹੜੇ ਬਾਬੇ ਕਹਿੰਦੇ ਕਿ ਇਹ ਕਹੋ ਕਿ ਸਾਨੂੰ ਪਿਆਰ ਮਿਲ ਰਿਹਾ, ਸਾਰਾ ਸੰਸਾਰ ਬਾਬਾ ਜੀ ਉੱਤੇ ਸ਼ਾਵਰ ਕਰ ਰਿਹਾ ਆ, ਨਹੀਂ, ਬਾਬਾ ਜੀ ਕੋਲ ਬਹੁਤ ਸਾਰੇ ਕੰਮ ਹੈਗੇ ਆ। ਜਾਨਵਰ, ਪੰਛੀ, ਜੀਵ ਜੰਤੂ ਸਭ ਉਹਦੀ ਮਿਹਰ ਦਾ ਮੁਹਤਾਜ ਹੈਗਾ ਵਾ। ਉਹਨਾਂ ਨੂੰ ਵੀ ਉਹ ਸਭ ਚੀਜ਼ਾਂ ਚਾਹੀਦੀਆਂ ਹੈਗੀਆਂ ਜੋ ਇੱਕ ਇਨਸਾਨ ਨੂੰ ਚਾਹੀਦੀਆਂ। ਇਨਸਾਨ ਥੋੜ੍ਹਾ ਡਿਵੈਲਪ ਹੋ ਗਿਆ ਤੇ ਇਹ ਕਰਕੇ, ਪਰ ਉਹਨਾਂ ਨੂੰ ਵੀ ਰੋਟੀ ਪਾਣੀ ਸਭ ਕੁਝ ਚਾਹੀਦਾ ਹੈਗਾ। ਉਹਨਾਂ ਨੂੰ ਵੀ ਦਰਦ ਤੋਂ ਰਹਿਤ ਸਰੀਰਾਂ ਚਾਹੀਦੀਆਂ। ਉਹਨਾਂ ਦੇ ਵਿੱਚ ਕੋਈ ਜਿਹੜੇ ਜਾਨਵਰ ਪੰਛੀ ਨੇ, ਮੈਂ ਰੋਜ਼ ਉਹਨਾਂ ਨੂੰ ਉੱਡਦੇ ਵੇਖਨੀ ਕਬੂਤਰਾਂ ਨੂੰ, ਉਹ ਆਪਣੀ ਲੜਾਈ ਖੁਦ ਲੜਦੇ ਨੇ। ਉਹਨਾਂ ਦਾ ਕੋਈ ਬਾਬਾ ਨਹੀਂ ਬਣਿਆ ਕਿ ਤੂੰ ਕਬੂਤਰਾ ਬੈਠ ਕੇ ਸੋਚ ਕਿ ਤੇਰੇ ਪੈਰ ਵਿੱਚ ਕੰਕਰ ਵੀ ਵੱਜੀ ਆ ਤੇ ਸੋਚ ਕੁਛ ਨਹੀਂ ਵੱਜਾ ਬਾਬਾ ਜੀ, ਕੁਛ ਨਹੀਂ ਵੱਜਾ। ਨਹੀਂ, ਨਹੀਂ, ਜੇ ਤੁਸੀਂ ਆਪਣੀ ਪੀੜ ਉਸ ਕਰਤਾ ਦੇ ਨਾਲ ਹੀ ਸ਼ੇਅਰ ਨਹੀਂ ਕਰੋਗੇ, ਉਹਨੂੰ ਧੋਖੇ 'ਚ ਰੱਖੋਗੇ, ਤੇ ਤੁਸੀਂ ਹਲਕੇ ਨਹੀਂ ਹੋਣਾ ਅੰਦਰੋਂ, ਤੁਹਾਡੇ ਦਿਲ ਨੂੰ ਆਰਾਮ ਨਹੀਂ ਮਿਲਣਾ। ਤੁਸੀਂ ਉਸ ਕਰਤੇ ਦੇ ਨਾਲ ਹੀ ਝੂਠ ਬੋਲੀ ਜਾਣ ਡਏ ਜੇ। ਉਹ ਕਰਤਾ ਕੌਣ ਆ? ਕਿਸੇ ਨੂੰ ਕੁਛ ਪਤਾ ਨਹੀਂ ਆ ਉਸ ਬਾਰੇ, ਪਰ ਕੁਛ ਤੇ ਹੋਂਦ ਹੈ ਹੀ ਆ ਕਿ ਜਿਹੜੀ ਇਹ ਇੰਨੀ ਧਰਤੀ ਬਣੀ ਆ, ਇੰਨੀ ਦੁਨੀਆ ਹੈਗੀ ਆ, ਇੰਨੇ ਸਮੁੰਦਰ, ਜਹਾਜ਼ ਅਸਮਾਨਾਂ 'ਚ ਉੱਡ ਰਹੇ ਨੇ, ਹਰ ਚੀਜ਼ ਇਸ ਧਰਤੀ ਦੇ ਉੱਤੇ ਮੌਜੂਦ ਜੋ ਵੀ ਇਨਸਾਨ ਨੂੰ ਇੱਕ ਚਾਹੀਦੀ ਹੈ, ਤਾਂ ਸਭ ਮਿਲੀ ਹੈ। ਤੇ ਤੁਸੀਂ ਉਹਦੇ ਕੋਲ ਝੂਠ ਬੋਲੋਗੇ ਕਿ ਮੈਂ ਠੀਕ ਹਾਂ, ਮੇਰੀ ਇੱਜ਼ਤ ਹੋ ਰਹੀ, ਮੇਰੀ ਇੱਜ਼ਤ ਹੋ ਰਹੀ। ਇਸ ਕਰਕੇ ਤੁਸੀਂ ਕਹਿਣਾ ਮੇਰੀ ਇੱਜ਼ਤ ਹੋ ਰਹੀ, ਮੇਰਾ ਪਿਆਰ ਹੋ ਰਹੀ, ਵੀ ਉਹ ਮਿਲ ਜੂਗੀ, ਬਾਬਾ ਜੀ ਮਿਲਾ ਦੇਣਗੇ। ਨਹੀਂ, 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 ਬਾਬਾ ਜੀ ਕੋਈ ਇੰਨਾ ਸਾਈਨ ਨਹੀਂ ਉਹਨਾਂ ਨੇ ਕੀਤਾ। ਤੁਸੀਂ ਇੱਕ ਸੰਜੋਗ ਨਾਲ ਇਸ ਧਰਤੀ ਦੇ ਉੱਤੇ ਪੈਦਾ ਹੋ ਗਏ ਮਾਂ-ਬਾਪ ਦੇ ਰਾਹੀਂ। ਉਸ ਤੋਂ ਬਾਅਦ ਰੱਬ ਨੇ ਤਾਂਹੀਓ ਇੱਕ ਦਿਮਾਗ ਦੇ ਕੇ ਭੇਜਿਆ ਹੈਗਾ ਕਿ ਤੁਸੀਂ ਆਪਣਾ ਕੰਮ ਕਰਨਾ। ਹੁਣ ਕਿੰਨੇ ਲੋਕ ਆ ਵਿਚਾਰੇ ਹੋਮਲੈਸ, ਉੱਥੇ ਮੈਂ ਨਿਊਯਾਰਕ ਵੇਹਨੀ, ਇੰਨੀ ਠੰਡ ਹੁੰਦੀ ਆ, ਉਹ ਬੈਠੇ ਹੁੰਦੇ ਆ, ਤੇ ਉਹ ਵੀ ਸੋਚ ਸਕਦੇ ਆ, ਬਾਬਾ ਜੀ ਮੈਂ ਠੀਕ ਆ, ਬਾਬਾ ਜੀ ਮੈਂ ਠੀਕ ਆ, ਮੈਨੂੰ ਹੁਣੇ ਖਾਣਾ ਆ ਜਾਣਾ। ਕਿਸੇ ਨੇ ਵੀ ਨਹੀਂ ਦੇਣਾ। ਸਗੋਂ ਦੋ ਚਾਰ ਮਤਲਬ ਕਿ ਉਹਨਾਂ ਨੂੰ ਠੁੱਡਾਂ ਵੱਜ ਜਾਣੀਆਂ ਹੈਗੀਆਂ ਨੇ। ਉਦੋਂ ਪੁਲਿਸ ਆ ਜਾਊ, ਉਹ ਭਜਾ ਦੂਗੀ, ਕੁਛ ਹੋਊਗੀ, ਕੁਛ ਨਹੀਂ ਹੋਣਾ। ਇਹ ਕਰਕੇ ਤੁਸੀਂ ਹਰ ਮੋਮੈਂਟ ਦੇ ਵਿੱਚ ਜੀਓ। ਇਹ ਸਭ ਚੀਜ਼ਾਂ ਬਕਵਾਸ ਆ ਤੇ ਬਾਬਿਆਂ ਦੇ ਪਿੱਛੇ 2026 ਚ ਘੱਟ ਲੱਗੋ, ਉਹਨਾਂ ਦੇ ਬੈਂਕ ਬੈਲੈਂਸ ਘੱਟ ਬਣਾਓ ਤੇ ਆਪਣੇ ਆਪ ਨੂੰ ਏਦਾਂ ਨੱਪੀ ਨਾ ਜਾਓ ਕਿ ਮੇਰੇ ਪੇਨ ਹੋਣ ਡਈ ਆ, ਮੈਂ ਠੀਕ ਆ। ਮੇਰੇ ਦਿਲ ਦੇ ਦਰਦ ਨੇ, ਦਿਲ ਦੇ ਵਿਛੋੜੇ ਨੇ, ਉਹ ਦਰਦ ਬਹੁਤ ਨੇ, ਉਹਨੂੰ ਦੱਬੋ, ਰੋ ਲਿਆ ਕਰੋ, ਖੁਸ਼ ਹੋ ਲਿਆ ਕਰੋ। ਖੁਸ਼ ਹੋਣ ਵਾਲੀ ਚੀਜ਼ ਹੋਈ, ਖੁਸ਼ ਹੋ ਗਏ, ਰੋਣ ਵਾਲੀ ਚੀਜ਼ ਹੋ ਗਈ, ਰੋ ਲਿਆ। ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਨਾ ਕੱਢਿਆ ਤੇ ਤੁਸੀਂ ਡਿਪਰੈਸ਼ਨ 'ਚ ਜਾਓਗੇ। ਤੇ ਇਹਨਾਂ ਦੀ ਗਿਣਤੀ ਜਿਹੜੀ ਇਹਨਾਂ ਬਾਬਿਆਂ ਦੀ, ਜਿਵੇਂ ਇਹ ਹੱਸ ਹੱਸ ਕੇ ਉਹ ਬਾਬਾ ਬੋਲ ਰਿਹਾ ਸੀ, ਤੇ ਮੈਂ ਦਿਲ ਵਿੱਚ ਸੋਚਿਆ ਸੀ ਹੁਣੇ ਇੱਕ ਸੈਕਿੰਡ ਤੈਨੂੰ ਕੈਂਸਰ ਕਿਤੇ ਹੋ ਜੇ ਬਾਈ, ਰੱਬ ਨਾ ਕਰੇ, ਤੇ ਤੂੰ ਸਭ ਤੋਂ ਪਹਿਲਾਂ ਅਮਰੀਕਾ ਦੇ, ਇੰਡੀਆ ਵਿੱਚ ਉਹ ਬਾਬੇ, ਤੇ ਅਮਰੀਕਾ ਵਿੱਚ ਬੈਠਾ ਹੋਣਾ ਇਲਾਜ ਕਰਾਉਣ ਲਈ, ਤੇ ਲੋਕਾਂ ਨੂੰ ਤੂੰ ਦੱਸਣ ਡਿਆ ਵਾ ਕਿ ਤੁਸੀਂ ਇਹਨਾਂ ਦਰਦਾਂ ਨੂੰ ਕਹੋ ਕਿ ਮੈਨੂੰ ਨਹੀਂ ਪੀੜ, ਕਿਉਂਕਿ ਮੈਂ ਹੁਣੇ ਹੀ ਇਹ ਹਫਤੇ ਵਿੱਚ ਹੀ ਇਹ ਚੀਜ਼ ਹੋਈ ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। Thank you. ਜਿਹਨੂੰ ਪਸੰਦ ਆਈ ਤਾਂ ਵੀ ਠੀਕ ਹੈ, ਨਹੀਂ ਵੀ ਆਈ ਤਾਂ ਵੀ, ਇਹ ਮੇਰੇ ਆਪਣੇ ਵਿਚਾਰ ਸੀ। Thank you. I hope ਕਿ ਜਿਹੜਾ 2026 ਆਵੇ, ਬਹੁਤ ਖੁਸ਼ੀਆਂ ਦਾ ਤੇ ਚੰਗੀ ਹੈਲਥ ਵਾਲਾ ਤੇ ਚੰਗੀ ਸਿਹਤ ਵਾਲਾ ਤੇ ਤੁਹਾਡੇ ਅਗਲੇ ਤਰੱਕੀਆਂ ਵਾਲਾ ਤੇ ਬਹੁਤ ਸਾਰੇ ਪਿਆਰ ਵਾਲਾ ਪੂਰਾ ਟੋਕਰਾ ਤੁਹਾਡੇ ਘਰਾਂ ਵਿੱਚ ਲੈ ਕੇ ਆਵੇ।